ਕਿਹਨੇ ਘੱਲਿਆ ਤੈਨੂੰ? ਜਿਹੜਾ ਤੇਰੇ ਭੂਤ ਨੇ ਤੈਨੂੰ ਤੁਹਾਨੂੰ ਇੱਥੇ ਆਉਂਦਾ, ਤੁਹਾਨੂੰ ਬਾਹਰ ਹੀ ਮਾਰ ਕੇ ਆਉਂਦਾ।
ਦੋ ਕੁ ਵਜੇ ਦੇ ਕਰੀਬ ਇੱਕ ਬੰਦਾ ਗੁਰੂ ਘਰ ਦੇ ਦਾਖਲ ਹੁੰਦਾ ਹੈ, ਸਿਰ ਤੇ ਪਰਨਾ ਬੰਨ੍ਹਿਆ ਹੁੰਦਾ ਹੈ ਤੇ ਗੁਰੂ ਸਾਹਿਬ ਦੇ ਅੰਗ ਉਹ ਪ- ਮਹਾਰਾਜ ਸਰੂਪ ਤੇ ਚੜ੍ਹ ਖਿੱਚ ਕੇ ਲੈ ਆਉਂਦਾ ਹੈ ਤੇ ਬਾਹਰ ਸਿੱਖ ਸੰਗਤਾਂ ਨੇ ਉਹਨੂੰ ਰੋਕਣ ਤੇ ਕਹਿੰ- ਉਹ ਪ੍ਰਭੂ ਈਸਾ ਦਾ ਨਾਅਰਾ ਲਾਉਣ ਲੱਗ ਪੈਂਦਾ, ਜ- ਕਹਿੰਦਾ, ਪ੍ਰਭੂ ਜੀ ਬਚਾਓ, ਪ੍ਰਭੂ ਬਚਾਓ। ਚ- ਬਰਗਾੜੀ ਤੋਂ ਸ਼ੁਰੂ ਹੋਇਆ ਕੰਮ ਬੁਰਜ ਜਵਾਹਰ ਸਿੰਘ ਵਾਲੇ ਤੋਂ ਅੱਜ ਤੱਕ ਰੁਕਿਆ ਨਹੀਂ ਗਿਆ। ਹਜ਼ਾਰਾਂ ਬੇਅਦਬੀਆਂ ਹੋ ਗਈਆਂ ਨੇ। ਫਿਰ ਤਿੰਨ ਸਰਕਾਰਾਂ ਪੰਜਾਬ 'ਚ ਬੇਅਦਬੀਆਂ ਤੇ ਬਦਲ ਗਈਆਂ ਨੇ। ਪਹਿਲੋਂ ਅਕਾਲੀ ਬਦਲੇ, ਕਾਂਗਰਸੀਆਂ ਨੇ ਸਹੁੰ ਖਾਧੀ, ਅਸੀਂ ਬੇਅਦਬੀ ਦਾ ਬਦਲਾ ਲੈ ਕੇ ਦਿਆਂਗੇ, ਉਹਨਾਂ ਕੁਝ ਨਹੀਂ ਕਰਿਆ। ਉਸ ਤੋਂ ਬਾਅਦ ਆਮ ਪਾਰਟੀ ਆਈ, ਉਹਨਾਂ ਵੀ ਅੱਜ ਤੱਕ ਬੇਅਦਬੀ ਉਵੇਂ ਹੀ ਜਾਰੀ ਨੇ।
ਘਟਨਾ ਜੀ, ਇਹ ਮੁੰਡਾ ਠੀਕ ਨਹੀਂ ਸੀ, ਦਿਮਾਗੀ ਮੈਂਟਲ ਸੀ, ਤੇ ਮੈਂ ਘਰੇ ਕੰਮ ਕਰਨ ਰਿਹਾ ਤੇ ਮੈਂ ਤੋਂ ਤੇ ਘਰੋਂ ਚਲੇ ਗਿਆ। ਪਹਿਲਾਂ ਸਵੇਰੇ ਫਿਰਦਾ ਰਿਹਾ, ਘਰੇ ਆ ਜਾਂਦਾ ਰਿਹਾ, ਫਿਰਦਾ ਰਿਹਾ, ਆ ਜਾਂਦਾ ਰਿਹਾ। ਦੁਪਹਿਰੇ ਗਿਆ ਉਧਰ ਮਰਾਲੇ ਗਿਆ ਏ। ਉੱਥੇ ਜਾ ਕੇ ਪਤਾ ਨਹੀਂ ਰੱਬ ਜਾਣਦਾ ਸੀ, ਕੋਈ ਅੰਗ ਦਰਬਾਰ ਸਾਹਿਬ ਪਾੜਿਆ ਜਦੋਂ ਵੀ ਸਾਨੂੰ ਨਹੀਂ ਵੇਖਿਆ। ਪਿੰਡ ਵਾਲਿਆਂ ਨੇ ਉਹਨਾਂ ਨੇ ਮੁੰਡਾ ਛੱਡਿਆ ਨਹੀਂ, ਮਾਰਤਾ।
ਕਿਹਨੇ ਘੱਲਿਆ ਤੈਨੂੰ? ਜਿਹੜਾ ਤੇਰੇ ਭੂਤ ਨੇ ਤੈਨੂੰ ਤੁਹਾਨੂੰ ਇੱਥੇ ਆਉਂਦਾ, ਤੁਹਾਨੂੰ ਬਾਹਰ ਹੀ ਮਾਰ ਕੇ ਆਉਂਦਾ ਤੁਹਾਨੂੰ।
ਤਕਰੀਬਨ ਦੋ ਕੁ ਵਜੇ ਦੇ ਕਰੀਬ ਇੱਕ ਬੰਦਾ ਗੁਰੂ ਘਰ ਦੇ ਦਾਖਲ ਹੁੰਦਾ ਹੈ, ਸਿਰ ਤੇ ਪਰਨਾ ਬੰਨ੍ਹਿਆ ਹੁੰਦਾ ਹੈ ਤੇ ਗੁਰੂ ਸਾਹਿਬ ਦੇ ਅੰਗ ਉਹ ਪ- ਮਹਾਰਾਜ ਸਰੂਪ ਤੇ ਚੜ੍ਹ ਖਿੱਚ ਕੇ ਲੈ ਆਉਂਦਾ ਹੈ ਤੇ ਬਾਹਰ ਸਿੱਖ ਸੰਗਤਾਂ ਨੇ ਉਹਨੂੰ ਰੋਕਣ ਤੇ ਕਹਿੰ- ਉਹ ਪ੍ਰਭੂ ਈਸਾ ਦਾ ਨਾਅਰਾ ਲਾਉਣ ਲੱਗ ਪੈਂਦਾ, ਜ- ਕਹਿੰਦਾ, ਪ੍ਰਭੂ ਜੀ ਬਚਾਓ, ਪ੍ਰਭੂ ਬਚਾਓ। ਫਿਰ ਸਾਡੀ ਕੌਮ ਦਾ ਦੋ ਹਜ਼ਾਰ ਪੰਦਰਾਂ ਚ ਕਿਹੜੀਆਂ ਬੇਅਦਬੀਆਂ ਪੰਜਾਬ ਧਰਤੀ ਤੇ ਹੋਈਆਂ ਨੇ, ਇਹੋ ਜਿਹੀਆਂ ਬੇਅਦਬੀਆਂ ਕਦੀ ਵੀ ਨਹੀਂ ਹੋਈਆਂ ਸੀ। ਨਾਦਰ ਸ਼ਾਹ ਨੇ ਨਹੀਂ ਕੀਤੀਆਂ, ਅਬਦਾਲੀ ਨੇ ਨਹੀਂ ਕਰਾਈਆਂ ਜਾਂ ਹੋਰ ਅੰਗਰੇਜ਼ਾਂ ਨੇ ਨਹੀਂ ਕਰਾਈਆਂ, ਜਿਹੜੀਆਂ ਸਾਡੇ ਇਹ ਵੇਖਣ ਦੀ ਗੱਲ ਪੰਦਰਾਂ ਸਾਲ ਦੇ ਵਿੱਚ ਵਿੱਚ ਹੋਈਆਂ ਨੇ। ਚ- ਬਰਗਾੜੀ ਤੋਂ ਸ਼ੁਰੂ ਹੋਇਆ ਕੰਮ ਬੁਰਜ ਜਵਾਹਰ ਸਿੰਘ ਵਾਲੇ ਤੋਂ ਅੱਜ ਤੱਕ ਰੁਕਿਆ ਨਹੀਂ ਗਿਆ। ਹਜ਼ਾਰਾਂ ਬੇਅਦਬੀਆਂ ਹੋ ਗਈਆਂ ਨੇ। ਫਿਰ ਤਿੰਨ ਸਰਕਾਰਾਂ ਪੰਜਾਬ 'ਚ ਬੇਅਦਬੀਆਂ ਤੇ ਬਦਲ ਗਈਆਂ ਨੇ। ਪਹਿਲੋਂ ਅਕਾਲੀ ਬਦਲੇ, ਕਾਂਗਰਸੀਆਂ ਨੇ ਸਹੁੰ ਖਾਧੀ, ਅਸੀਂ ਬੇਅਦਬੀ ਦਾ ਬਦਲਾ ਲੈ ਕੇ ਦਿਆਂਗੇ, ਉਹਨਾਂ ਕੁਝ ਨਹੀਂ ਕਰਿਆ। ਉਸ ਤੋਂ ਬਾਅਦ ਆਮ ਪਾਰਟੀ ਆਈ, ਉਹਨਾਂ ਵੀ ਅੱਜ ਤੱਕ ਬੇਅਦਬੀ ਉਵੇਂ ਹੀ ਜਾਰੀ ਨੇ। ਫਿਰ ਹੁਣ ਇੱਥੇ ਅਸੀਂ ਕੌਮ ਨੂੰ ਸਾਰੀ ਨੂੰ ਅਪੀਲ ਕਰਨਾ ਚਾਹੁੰਦੇ ਆ, ਵੀਰੋ, ਇੱਕ ਪਲੇਟਫਾਰਮ ਤੇ ਇੱਕ ਨਿਸ਼ਾਨ ਸਾਹਿਬ ਥੱਲੇ ਕੌਮ ਇਕੱਠੀ ਹੋ ਜਾਵੇ, ਸਰਕਾਰ ਕੋਈ ਆਵੇ, ਤੁਹਾਨੂੰ ਬੇਅਦਬੀ ਦਾ ਇਨਸਾਫ। ਅੱਜ ਪ੍ਰਸ਼ਾਸਨ ਇੱਥੇ ਆਇਆ ਸੀ, ਐਸਪੀਡੀ ਸਾਹਿਬ ਆਇਆ ਸੀਗਾ, ਹੋਰ ਵੱਡੇ ਅਫਸਰ ਆਏ ਸੀ। ਫਿਰ ਸਾਨੂੰ ਉਹਨਾਂ ਵਿਸ਼ਵਾਸ ਦਵਾਇਆ ਹੈ, ਇੱਕ ਇੱਕ ਹੀ ਸੈੱਟ ਬਣਾ ਕੇ ਇੱਕ ਹਫ਼ਤੇ 'ਚ ਕਿਹੜੇ ਦੋਸ਼ੀ ਸਾਹਮਣੇ ਲਿਆਵਾਂ, ਕਿੰਨਾ ਕਰਾਈ ਆ।
ਫਿਰ ਅਸੀਂ ਇੱਕ ਹਫ਼ਤਾ ਸਾਰੀ ਜਥੇਬੰਦੀਆਂ ਨੇ, ਪੰਜ ਪਿਆਰੇ ਸਾਹਿਬ ਨਾਲ ਖੜੇ ਨੇ, ਇੱਕ ਪ੍ਰਣ ਕੀਤਾ ਹੈ ਵੀ ਅੱਜ ਸਹਿਜ ਪਾਠ ਕੱਲ ਨੂੰ ਆਰੰਭ ਹੋਵੇਗਾ। ਜੇ ਤਾਂ ਦੋਸ਼ੀ ਸਾਹਮਣੇ ਆ ਗਏ ਠੀਕ ਆ, ਨਹੀਂ ਤਾਂ ਅਸੀਂ ਉਸ ਤੋਂ ਬਾਅਦ ਤਿੱਖਾ ਸੰਘਰਸ਼ ਵਿੱਢਣ ਨੂੰ ਕੌਮ ਮਜਬੂਰ ਹੋਣਾ ਪਊਗਾ ਸਾਨੂੰ। ਤੇ ਜਿੰਨਾ ਚਿਰ ਗੁਰੂ ਘਰ ਦੇ ਦੋਸ਼ੀ ਸਾਡੇ ਸਾਹਮਣੇ ਨਹੀਂ ਆਉਂਦੇ, ਓਨਾ ਚਿਰ ਅਸੀਂ ਚੈਨ ਨਾਲ ਬੈਠਾਂਗੇ ਨਹੀਂ। ਇੱਕ ਜਿਹੜੀ ਉਹਨੇ ਪ੍ਰਭੂ ਦੇ ਨਾਅਰੇ ਲਾਏ ਨੇ ਈਸਾਈ ਧਰਮ ਦੇ, ਪ੍ਰਸ਼ਾਸਨ ਉਹਦੇ ਗੰਭੀਰਤਾ ਨਾਲ ਇਨਕੁਆਇਰੀ ਕਰੇ, ਕਿਹਨੇ ਉਹਨੂੰ ਕਿਹਾ ਹੈ, ਕਿਹੜੇ ਉਹਨੂੰ ਪਾ- ਪਾਸਟਰ ਨੇ ਭੇਜਿਆ, ਕਿਹੜੇ ਉਹ ਕਿਹੜੀ ਸੰਸਥਾ 'ਚ ਕੰਮ ਕਰਦਾ ਹੈ, ਉਹ ਸਾਡੇ ਸਾਹਮਣੇ ਲਿਆਂਦੇ ਜਾਣ। ਨਹੀਂ ਤਾਂ ਅਸੀਂ ਇੱਥੇ ਸਾਰੀ ਕੌਮ ਨਾਲ ਵਿਚਾਰ ਕਰਕੇ ਵੱਡੇ ਲੈਵਲ ਤੇ ਵੱਡੇ ਸੰਘਰਸ਼ ਨੂੰ ਮਜਬੂਰ ਕਰਾਂਗੇ। ਹੁਣ ਸਾ- ਈਸਾਈ ਧਰਮ ਸਾਡੇ ਗੁਰੂ ਘਰ ਚ ਵਿੱਚ ਆਣ ਕੇ ਦਖਲਅੰਦਾਜ਼ੀ ਦੇਵੇ ਤੇ ਅਸੀਂ ਕਦੇ ਵੀ ਬਰਦਾਸ਼ਤ ਨਹੀਂ ਕਰਾਂਗੇ ਜੀ।
ਬਾਬਾ ਜੀ, ਇਹ ਘਟਨਾ ਕਿੱਥੋਂ ਦੀ ਹੈ ਤੇ ਇਹ ਇਹ ਕਿਹੜਾ ਜ਼ਿਲ੍ਹਾ ਵਾ ਤੇ ਕਿਹੜੇ ਪਿੰਡ ਦਾ ਮਾਮਲਾ ਜੀ?
ਇਹ ਜ਼ਿਲ੍ਹਾ ਫਿਰੋਜ਼ਪੁਰ, ਤਹਿਸੀਲ ਫਿਰੋਜ਼ਪੁਰ, ਥਾਣਾ ਹਰਪਕਾ, ਗੁਰਦੁਆਰਾ ਪਿੰਡ ਬੰਡਾਲੇ ਵਿੱਚ, ਬੰਡਾਲਾ ਪਿੰਡ।
ਅੱਜ ਜਿਹੜੀ ਗੁਰਦੁਆਰਾ ਬੰਡਾਲਾ ਵਿਖੇ ਬੇਅਦਬੀ ਹੋਈ ਹੈ, ਇੱਕ ਸ਼ਰਾਰਤੀ ਅਨਸਰ ਨੇ ਗੁਰੂ ਗ੍ਰੰਥ ਸਾਹਿਬ ਦੇ ਅੰਗ ਫਾੜੇ ਹੈ। ਉਹਦੇ ਬਾਰੇ ਜਦੋਂ ਸੰਗਤਾਂ ਇਕੱਤਰ ਹੋਈਆਂ ਤੇ ਸੰਗਤਾਂ ਨੇ ਇਕੱਤਰ ਹੋ ਕੇ ਉਸ ਨੂੰ ਪੁਲਿਸ ਦੇ ਹਵਾਲੇ ਕੀਤਾ ਹੈ ਤੇ ਪ੍ਰਸ਼ਾਸਨ ਨੇ ਇਹ ਸਾਨੂੰ ਆਸ਼ਵਾਸਨ ਦਿਵਾਇਆ ਹੈ ਕਿ ਅਸੀਂ ਆਪਣੀ ਸਿੱਟ ਬਣਾਵਾਂਗੇ, ਹਫਤੇ ਦੇ ਅੰਦਰ ਅੰਦਰ ਤੁਹਾਨੂੰ ਇਹਦਾ ਨਿਆਂ ਦੇਵਾਂਗੇ। ਇਹ ਬੰਦਾ ਕਿੱਥੋਂ ਦਾ ਏ, ਕਿਹਨੇ ਭੇਜਿਆ ਏ, ਕਿਹਦੀ ਸ਼ਰਾਰਤ ਹੈ, ਇੱਕ ਹਫ਼ਤੇ ਤੱਕ ਠੀਕ ਕਰਾਂਗੇ। ਜੇ ਹਫ਼ਤੇ ਤੱਕ ਸਾਨੂੰ ਕੋਈ ਨਿਆਂ ਨਾ ਮਿਲੇਗਾ, ਪੂਰੀ ਪਿੰਡ ਦੀ ਗੱਲ ਨਹੀਂ ਹੈ, ਇਹ ਸਾਡੇ ਇਲਾਕੇ ਦੀ ਗੱਲ ਹੈ ਸਾਰੀ ਦੀ, ਸਾਰਾ ਇਲਾਕਾ ਇਕੱਠਾ ਹੋ ਕੇ ਅਸੀਂ ਇਹਦੀ ਕਾਰਵਾਈ ਕਰਾਂਗੇ, ਇਹਦੀ ਇਨਕੁਆਇਰੀ ਕਰਾਂਗੇ, ਇਹ ਬੇਅਦਬੀਆਂ ਕਰਨ ਵਾਲੇ ਬੰਦੇ ਕੌਣ ਆ। ਇਹ ਦੂਜੀ ਗੱਲ ਮੈਂ ਹੋਰ ਬੇਨਤੀ ਕਰਨਾ ਚਾਹੁੰਦਾ, ਬਾਅਦ ਚ ਗੱਲ ਕਹਿੰਦੇ ਵੀ ਬੰਦਾ ਪਾਗਲ ਸੀ ਜੀ, ਇਹ ਕੋਈ ਬੰਦਾ ਪਾਗਲ ਨਹੀਂ ਹੈ। ਅੰਦਰ ਜਾ ਰਿਹਾ ਬੰਦਾ, ਸਿਰ ਤੇ ਪਰਨਾ ਬੱਧਾ ਹੋਇਆ ਏ, ਅੰਦਰ ਜਾ ਕੇ ਇਹਨੇ ਮੱਥਾ ਹੀ ਗੁਰੂ ਸਾਹਿਬ ਮੱਥਾ ਹੀ ਟੇਕਿਆ ਬਿਲਕੁਲ ਇਹਨੇ, ਸਿੱਧਾ ਗੁਰੂ ਦੀ ਹਜ਼ੂਰੀ ਚਲਾ ਗਿਆ ਏ। ਜਾ ਕੇ ਉਹਨੇ ਅੰਗ ਪਾੜੇ ਐ, ਬਾਹਰ ਭੱਜਣ ਦੀ ਕੋਸ਼ਿਸ਼ ਕੀਤੀ ਬੰਦੇ ਨੇ, ਸਿੰਘਾਂ ਨੇ ਮਸਾਂ ਉਹਨੂੰ ਫੜਿਆ ਏ। ਇਹ ਬੰਦਾ ਪਾਗਲ ਬਿਲਕੁਲ ਨਹੀਂ ਸੀ ਜੀ। ਵਾਹ।
ਬਾਈ ਜੀ, ਕੀ ਨਾਮ ਕੀ ਹੈ ਤੁਹਾਡਾ?
ਲਖਵਿੰਦਰ ਸਿੰਘ।
ਇਹ ਦੱਸੋ ਜੀ, ਕਿੱਥੋਂ ਦੇ ਰਹਿਣ ਵਾਲੇ ਹੋ?
ਬਸਤੀ ਦਾ ਬਸਤੀ ਰਤੋ ਵੀ ਪਿੰਡ ਬੱਗੂ ਵਾਲਾ ਹੈ।
ਕੀ ਘਟਨਾ ਵਾਪਰੀ ਹੈ ਜਿਹੜੀ ਅੱਜ ਪਿੰਡ ਬੰਡਾਲਾ ਵਿੱਚ?
ਘਟਨਾ ਜੀ, ਇਹ ਮੁੰਡਾ ਠੀਕ ਨਹੀਂ ਸੀ, ਦਿਮਾਗੀ ਮੈਂਟਲ ਸੀ, ਤੇ ਮੈਂ ਘਰੇ ਕੰਮ ਕਰਨ ਰਿਹਾ ਤੇ ਮੈਂ ਤੋਂ ਤੇ ਘਰੋਂ ਚਲੇ ਗਿਆ। ਪਹਿਲਾਂ ਸਵੇਰੇ ਫਿਰਦਾ ਰਿਹਾ, ਘਰੇ ਆ ਜਾਂਦਾ ਰਿਹਾ, ਫਿਰਦਾ ਰਿਹਾ, ਆ ਜਾਂਦਾ ਰਿਹਾ। ਦੁਪਹਿਰੇ ਗਿਆ ਉਧਰ ਮਨਾਲੇ ਗਿਆ ਏ, ਉੱਥੇ ਜਾ ਕੇ ਪਤਾ ਨਹੀਂ ਰੱਬ ਜਾਣਦਾ ਸੀ, ਕੋਈ ਅੰਗ ਲਬਾਸ ਦਾ ਪਾੜਿਆ ਜਦੋਂ ਵੀ ਸਾਨੂੰ ਨਹੀਂ ਵੇਖਿਆ। ਤੇ ਪਿੰਡ ਵਾਲਿਆਂ ਨੇ ਉਹਨਾਂ ਨੇ ਮੁੰਡਾ ਛੱਡਿਆ ਨਹੀਂ, ਮਾਰਤਾ, ਕਿਰਪਾਨਾਂ ਨਾਲ ਵੱਢ ਕੇ ਮਾਰਿਆ ਮੁੰਡਾ। ਮੈਂ ਕੋਲ ਖੜਾ ਜਦੋਂ ਮਾਰਿਆ, ਉਹ ਮੈਨੂੰ ਮਾਰਨ ਲੱਗੇ, ਮੈਂ ਭੱਜ ਕੇ ਨਿਕਲਿਆ।
ਪੈਰੀਂ ਹੱਥ ਲਾਉਂਦਾ ਰਿਹਾ ਵਿਚਾਰਾ।
ਧੋਂਦੇ ਰਹੇ, ਮੁਲਾਜ਼ਮਾਂ ਦੇ ਗਲ ਪਏ ਨੇ, ਮੁਲਾਜ਼ਮ ਸੁਣਾਉਂਦੇ ਨਹੀਂ ਕੱਢਿਆ।
ਦੋ ਸਾਲ ਤੋਂ ਹੋ ਗਏ ਦਵਾਈ ਚੱਲਦੀ ਨੂੰ, ਪਰਚੀਆਂ ਨਾ ਖੋਲੀਆਂ ਮੈਥੋਂ, ਪਰਚੀਆਂ ਦਿੱਤੀਆਂ ਨੇ ਨਾਲ, ਪਰਚੀਆਂ ਲੈ ਗਿਆ। ਦਵਾਈ ਇਹ ਚੱਲਣ ਦੀ ਮੁੰਡਾ।
ਕਿੰਨੀ ਕੁ ਉਮਰ ਸੀਗੀ ਮੁੰਡੇ ਦੀ?
ਸਾਢੇ ਉੱਨੀ ਸਾਲ ਦੀ ਉਮਰ ਆ।
ਤਾਂ ਕੀ ਮੰਗ ਕੀ ਕਰਦੇ ਹੋ?
ਹਾਂਜੀ।
ਮੰਗ ਕੀ ਕਰਦੇ ਹੋ?
ਪਰਚਾ ਹੋਣਾ ਚਾਹੀਦਾ, ਇਨਸਾਫ ਮਿਲੇ। ਪਰਚਾ ਹੋਣਾ ਚਾਹੀਦਾ ਇਹਨਾਂ ਦੇ, ਜੋ ਗੁਨਾਹ ਕੀਤਾ ਤੇ ਪੁਲਿਸ ਨੂੰ ਦਿੰਦੇ, ਆਪੇ ਕਾਰਵਾਈ ਕਰਦੇ, ਮੁੰਡੇ ਨੂੰ ਪੁਲਿਸ ਨੂੰ ਦੇ ਦਿੰਦੇ।
ਹਾਂਜੀ ਸਰ, ਜੋ ਅੱਜ ਵੰਡਾਲਾ ਪਿੰਡ ਵਿੱਚ ਘਟਨਾ ਵਾਪਰੀ ਗੁਰਦੁਆਰਾ ਦੇ ਵਿੱਚ, ਉਹ ਕੀ ਘਟਨਾ ਹੈ ਜੀ?
ਅੱਜ ਫਿਰੋਜ਼ਪੁਰ ਜ਼ਿਲ੍ਹੇ ਦੇ ਆਰਿਫ ਕੇ ਥਾਣੇ ਦੇ ਵਿੱਚ ਪਿੰਡ ਪੈਂਦੇ ਬੰਡਾਲਾ ਤੋਂ ਇਨਫੋਰਮੇਸ਼ਨ ਮਿਲੀ ਸੀ ਕਿ ਗੁਰਦੁਆਰਾ ਬਾਬਾ ਵੀਰ ਸਿੰਘ ਜੀ ਦੇ ਗੁਰਦੁਆਰੇ ਦੇ ਵਿੱਚ ਬੇਅਦਬੀ ਦੀ ਘਟਨਾ ਵਾਪਰੀ ਹੈ, ਜਿਸ ਤੇ ਤੁਰੰਤ ਲੋਕਲ ਪੁਲਿਸ ਉੱਥੇ ਪਹੁੰਚੀ, ਜੋ ਇਹ ਪਤਾ ਲੱਗਿਆ ਕਿ ਉੱਥੇ ਬੇਅਦਬੀ ਦੀ ਘਟਨਾ ਵਾਪਰੀ ਹੈ ਅਤੇ ਜਿਸ ਨੇ ਬੇਅਦਬੀ ਕੀਤੀ ਹੈ, ਲੋਕਾਂ ਨੂੰ ਉਸ ਨੂੰ ਫੜਿਆ ਹੋਇਆ ਹੈ ਤੇ ਉਸ ਦੇ ਕੁਝ ਸੱਟਾਂ ਵੀ ਮਾਰੀਆਂ ਹਨ। ਜਿਸ ਨੇ ਬੇਅਦਬੀ ਕੀਤੀ ਹੈ, ਉਸ ਨੂੰ ਤੁਰੰਤ ਹਸਪਤਾਲ ਭੇਜ ਦਿੱਤਾ ਗਿਆ ਹੈ ਅਤੇ ਬੇਅਦਬੀ ਕਰਨ ਵਾਲੇ ਦੇ ਖਿਲਾਫ ਆਈਪੀਸੀ ਦੀਆਂ ਵੱਖ-ਵੱਖ ਧਾਰਾਵਾਂ ਦੇ ਅਧੀਨ ਪਰਚਾ ਦਰਜ ਕਰਨ ਜਾ ਰਹੇ ਹਾਂ। ਇਸ ਤੋਂ ਇਲਾਵਾ ਮੌਕੇ ਤੇ ਆਫੀਸਰਸ ਤੇ ਪੁਲਿਸ ਮੌਜੂਦ ਹੈ। ਸਿਚੁਏਸ਼ਨ ਜਿਹੜੀ ਹੈ ਉਹ ਅੰਡਰ ਕੰਟਰੋਲ।